ਅੱਜ ਦੀ ਕਹਾਣੀ ਇੱਕ ਕਤਰਾ ਇਸ਼ਕ, ਲੇਖਕ ਸਿਮਰਨ ਜੀ। ਮੈਨੂੰ ਯਾਦ ਨਹੀਂ ਕਿ ਮੈਂ ਉਸ ਨੂੰ ਪਹਿਲੀ ਵਾਰ ਕਦ ਵੇਖਿਆ ਸੀ, ਪਰ ਉਸ ਦਿਨ ਤੋਂ ਮਗਰੋਂ ਉਹ ਮੈਨੂੰ ਰੋਜ਼ ਹੀ ਦਿਸਣ ਲੱਗ ਪਈ ਸੀ, ਕਦੇ ਅਸਲੀਅਤ 'ਚ ਤੇ ਕਦੇ ਮੇਰੇ ਖੁਆਬਾਂ 'ਚ। ਸਮਝ ਨਹੀਂ ਸੀ ਆ ਰਹੀ ਕਿ ਇਹ ਸਭ ਮੇਰੇ ਨਾਲ ਕਿਉਂ ਹੋ ਰਿਹਾ ਹੈ। ਕਿਸੇ ਦਾ ਇੱਕਦਮ ਹੀ ਮੇਰੀ ਜ਼ਿੰਦਗੀ 'ਚ ਆ ਜਾਣਾ ਤੇ ਮੇਰਾ ਬਸ ਉਹਦਾ ਬਣ ਕੇ ਰਹਿ ਜਾਣਾ। ਉਹ ਮੈਨੂੰ ਚੰਗੀ ਲੱਗਣ ਲੱਗ ਪਈ। ਦਿਲ ਕਹਿੰਦਾ ਹੈ ਕਿ ਉਸ ਨਾਲ ਗੱਲ ਕਰਾਂ, ਕੁਝ ਉਹਦੀਆਂ ਸੁਣਾਂ, ਕੁਝ ਆਪਣੀਆਂ ਕਹਾਂ। ਪਰ ਗੱਲਾਂ ਗੱਲਾਂ ਤਾਂ ਉਹ ਕਦੇ ਮਾਰਦੀ ਓ ਨਹੀਂ। ਲਿਖਣ ਦਾ ਖਾਸ ਸ਼ੌਕ ਹੈ ਉਸਨੂੰ। ਸੁਣਿਆ ਏ ਕਿ ਕਹਾਣੀ ਲਿਖਦੀ ਹੈ। ਇਸ਼ਕ ਦੀਆਂ ਕਹਾਣੀਆਂ, ਮੁਹੱਬਤ ਦੀਆਂ ਕਹਾਣੀਆਂ ਜਾਂ ਪਿਆਰ ਦੀਆਂ ਕਹਾਣੀਆਂ, ਕੁਝ ਵੀ ਕਹਿ ਲਓ, ਪਰ ਲਿਖਦੀ ਉਹ ਅਕਸਰ ਇਸ ਵਿਸ਼ੇ ਤੇ ਹੀ ਹੈ। ਸ਼ਾਇਦ ਉਹਨੂੰ ਇਹ ਵਿਸ਼ਾ ਪਸੰਦ ਹੈ। ਪਰ ਪਿਆਰ, ਕੀ ਉਹਨੂੰ ਪਿਆਰ ਪਸੰਦ ਹੈ? ਪਤਾ ਨਹੀਂ। ਨਾ ਪਤਾ ਹੈ, ਨਾ ਪਤਾ ਮੈਂ ਕਰਨਾ ਚਾਹੁੰਨਾ। ਕੀ ਪਤਾ ਹੈ ਜੇ ਉਹ ਆਪਣੇ ਪਤੇ ਤੋਂ ਹੀ ਲਾਪਤਾ ਹੋ ਗਈ। ਉਹ ਅੱਜ ਵੀ ਉਹਨੂੰ ਮਿਲਣ ਹੀ ਜਾ ਰਿਹਾ ਹਾਂ। ਨਹੀਂ ਨਹੀਂ, ਮਿਲਣ ਨਹੀਂ, ਬਸ ਵੇਖਣ ਹੀ ਜਾ ਰਿਹਾ ਹਾਂ। ਸ਼ਾਮ ਦੇ ਸੱਤ ਵੱਜਣ ਵਾਲੇ ਨੇ। ਸਿਰਫ ਦਸਾਂ ਕੁ ਮਿੰਟਾਂ ਦੀ ਦੇਰ ਓ, ਬਸ ਐਨੇ 'ਚ ਤਾਂ ਮੈਂ ਤਿਆਰ ਹੋ ਜਾਣਾ ਹੈ ਤੇ ਉੱਥੇ ਪਹੁੰਚ ਵੀ ਜਾਣਾ ਹੈ। ਸੱਚ, ਇੱਕ ਗੱਲ ਤਾਂ ਮੈਂ ਤੁਹਾਨੂੰ ਦੱਸੀ ਨਹੀਂ ਕਿ ਉਸ ਨੂੰ ਗੁਲਾਬ ਵੀ ਬੜੇ ਚੰਗੇ ਲੱਗਦੇ ਨੇ, ਖਾਸ ਕਰਕੇ ਲਾਲ ਸੂਹੇ ਗੁਲਾਬ। ਇਸੇ ਲਈ ਅਕਸਰ ਉਹ ਹਰ ਸ਼ਾਮੀਂ ਰੋਜ਼ ਗਾਰਡਨ ਵਿੱਚ ਆਉਂਦੀ ਹੈ। ਉਹ ਆਪਣੇ ਗੁਲਾਬਾਂ ਲਈ ਆਉਂਦੀ ਹੈ ਤੇ ਮੈਂ ਆਪਣੇ ਗੁਲਾਬ ਲਈ ਉੱਥੇ ਬਾਗ ਦੇ ਵਿੱਚ ਜਾਂਦਾ ਹਾਂ। ਸੱਚਮੁੱਚ ਉਹ ਕਿਸੇ ਗੁਲਾਬ ਨਾਲੋਂ ਘੱਟ ਵੀ ਨਹੀਂ ਹੈ ਤੇ ਜਦ ਉਹ ਮੇਰੇ ਦੁਆਲੇ ਹੁੰਦੀ ਹੈ ਤਾਂ ਏਦਾਂ ਲੱਗਦਾ ਹੈ ਜਿਵੇਂ ਆਪਣੀਆਂ ਹੀ ਮਹਿਕਾਂ ਖਿਲਾਰ ਰਹੀ ਹੋਵੇ। ਜਦ ਉਹ ਕਿਸੇ ਗੁਲਾਬ ਨੂੰ ਪਿਆਰ ਨਾਲ ਸਹਿਲਾਉਂਦੀ ਹੈ ਤਾਂ ਮੰਨੋ ਜਿਵੇਂ ਗੁਲਾਬ ਵੀ ਉਹਦੀ ਛੂਹ ਨਾਲ ਖਿਲ ਗਿਆ ਹੋਵੇ। ਕੰਡਿਆਂ ਨੇ ਵੀ ਲੱਗਦਾ ਹੈ ਉਸ ਨਾਲ ਦੋਸਤੀ ਕਰ ਲਈ ਹੈ, ਜੋ ਕਦੇ ਵੀ ਉਹਦੇ ਹੱਥ ਲਾਇਆਂ ਉਹਨੂੰ ਚੁਭਦੇ ਨਹੀਂ।
ਮੈਂ ਬਹੁਤੀ ਵਾਰ ਉਸਨੂੰ ਜਦ ਵੀ ਵੇਖਿਆ, ਉਹ ਜਾਂ ਤਾਂ ਇੱਕ ਬੈਂਚ 'ਤੇ ਬੈਠੀ ਕੁਝ ਲਿਖਦੀ ਰਹਿੰਦੀ ਹੈ ਜਾਂ ਫਿਰ ਇਹਨਾਂ ਗੁਲਾਬਾਂ ਨਾਲ ਹੀ ਹੱਸਦੀ ਖੇਡਦੀ ਰਹਿੰਦੀ ਹੈ। ਉਵੇਂ ਦਿਲੋਂ ਉਹ ਚੰਚਲ ਲੱਗਦੀ ਹੈ, ਪਰ ਮੇਰੇ ਚਿਹਰੇ ਤੋਂ ਬੜੀ ਮਾਸੂਮ ਹੈ ਉਹ। ਉਹਦੇ ਬੋਲਾਂ ਵਿੱਚ ਸਾਦਗੀ ਤੇ ਲਫ਼ਜ਼ਾਂ ਵਿੱਚ ਗੰਭੀਰਤਾ ਹੈ। ਉਹਦੀਆਂ ਕੁਝ ਕਿਤਾਬਾਂ ਵੀ ਪੜ੍ਹੀਆਂ ਨੇ ਮੈਂ। ਦਿਲ ਤਾਂ ਕਰਦਾ ਹੈ ਕਿ ਉਹਦੀਆਂ ਕਿਤਾਬਾਂ ਲਈ ਮੈਂ ਆਪ ਜਾ ਕੇ ਉਸਨੂੰ ਵਧਾਈ ਦੇਵਾਂ, ਉਸਦੇ ਸਾਹਮਣੇ ਆ ਕੇ ਉਸਦੇ ਲਿਖੇ ਦੀ ਤਾਰੀਫ਼ ਕਰਾਂ, ਉਹਨੂੰ ਇਹ ਦੱਸਾਂ ਕਿ ਮੈਨੂੰ ਉਸਦੀਆਂ ਲਿਖੀਆਂ ਕਹਾਣੀਆਂ ਕਿੰਨੀਆਂ ਪਸੰਦ ਨੇ, ਮੈਂ ਉਹਦੀਆਂ ਕਹਾਣੀਆਂ ਨੂੰ ਕਿੰਨਾ ਚਾਹੁੰਨਾ ਤੇ ਉਹ ਵੀ। ਪਰ ਪਤਾ ਨਹੀਂ ਕਿਉਂ ਇੱਕ ਅਜੀਬ ਜਿਹਾ ਡਰ ਹੈ ਮੇਰੇ ਅੰਦਰ, ਜੋ ਮੈਨੂੰ ਉਸ ਪਾਸ ਜਾਣ ਨਹੀਂ ਦਿੰਦਾ, ਕੁਝ ਕਹਿਣ ਨਹੀਂ ਦਿੰਦਾ, ਰੋਕੀ ਰੱਖਦਾ ਹੈ। ਤੇ ਮੈਂ ਇਸ ਡਰ ਤੋਂ ਬੇਵੱਸ ਦੂਰੋਂ ਹੀ ਉਸਨੂੰ ਵੇਖਣ ਲਈ ਮਜਬੂਰ ਹਾਂ। ਕਦੇ-ਕਦੇ ਸੋਚਦਾ ਹਾਂ ਕਿ ਜੇ ਮੈਂ ਵੀ ਉਸ ਵਾਂਗ ਇੱਕ ਲੇਖਕ ਹੁੰਦਾ ਜਾਂ ਇੱਕ ਕਹਾਣੀਕਾਰ ਹੁੰਦਾ ਤਾਂ ਆਪਣਾ ਡਰ ਤੱਕ ਵੀ ਉਸ ਨੂੰ ਲਿਖ ਕੇ ਦੱਸ ਦਿੰਦਾ। ਕਿੰਨਾ ਸੌਖਾ ਹੁੰਦਾ। ਫੇਰ ਮੈਨੂੰ ਨਾ ਤਾਂ ਕੁਝ ਕਹਿਣਾ ਪੈਂਦਾ ਤੇ ਨਾ ਹੀ ਕੁਝ ਸਮਝਾਉਣਾ ਪੈਂਦਾ। ਫੇਰ ਤਾਂ ਉਹਨੇ ਸਭ ਆਪ ਹੀ ਸਮਝ ਲੈਣਾ ਸੀ। ਕਿਉਂ ਜੋ ਉਹ ਦਿਮਾਗ ਨਾਲ ਨਹੀਂ, ਦਿਲ ਨਾਲ ਸੋਚਦੀ ਹੈ ਤੇ ਦਿਲ ਨਾਲ ਸੋਚਣ ਵਾਲੇ ਅਕਸਰ ਉਹ ਗੱਲਾਂ ਵੀ ਸਮਝ ਲੈਂਦੇ ਨੇ ਜੋ ਕਹਿ ਨਹੀਂ ਪਾਉਂਦੇ। ਲਓ ਜੀ, ਗੱਲਾਂ ਗੱਲਾਂ ਵਿੱਚ ਮੈਂ ਤਿਆਰ ਵੀ ਹੋ ਗਿਆ। ਹੁਣ ਵਾਰੀ ਹੈ ਆਪਣੇ ਸ਼ਹਿਰ ਦੇ ਰੋਜ਼ ਗਾਰਡਨ ਜਾਣ ਦੀ। ਮੇਰੇ ਘਰ ਦੇ ਤਾਂ ਕਾਫੀ ਨੇੜੇ ਹੈ, ਪਰ ਉਸ ਦਾ ਨਹੀਂ ਪਤਾ ਕਿ ਉਹ ਕਿੱਥੋਂ ਆਉਂਦੀ ਹੈ। ਉਸਦੇ ਇਸ ਥਾਂ ਤੇ ਰੋਜ਼ ਹੀ ਆਉਣ ਨਾਲ ਮੈਂ ਇੰਨਾ ਕੁ ਤਾਂ ਕਹਿ ਸਕਦਾ ਕਿ ਉਹ ਇਸੇ ਸ਼ਹਿਰ ਦੀ ਹੈ, ਲੁਧਿਆਣੇ ਦੀ। ਪਰ ਮੈਨੂੰ ਨਹੀਂ ਪਤਾ ਉਹ ਕਿੱਥੋਂ ਦੀ ਹੈ। ਇਹ ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਜਲਦੀ ਹੀ ਸੁਣਾਇਆ ਜਾਵੇਗਾ। ਅਗਲਾ ਭਾਗ ਜ਼ਰੂਰ ਸੁਣਨਾ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।